ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਪਠਾਨਕੋਟ ਦੇ ਪ੍ਰੇਮ ਨਗਰ ਇਲਾਕੇ ਵਿੱਚ ਨਸ਼ਾ ਤਸਕਰ ਦੇ ਘਰ ਤੇ ਪੁਲਿਸ ਵੱਲੋਂ ਬੁਲਡੋਜ਼ਰ ਚਲਾਇਆ ਗਿਆ ਅਤੇ ਘਰ ਦੀ ਇਮਾਰਤ ਨੂੰ ਧਵਸਤ ਕਰ ਦਿੱਤਾ ਗਿਆ। ਇਸ ਕਾਰਵਾਈ ਦੌਰਾਨ ਐਸਪੀ ਰਜਿੰਦਰ ਸ਼ਰਮਾ, ਡੀਐਸਪੀ ਸਿਟੀ ਜਗਦੀਸ਼ ਅਤਰੀ, ਨਾਇਬ ਤਹਿਸੀਲਦਾਰ ਨਵਦੀਪ ਸਿੰਘ ਅਤੇ ਨਿਗਮ ਦੇ ਅਧਿਕਾਰੀਆਂ ਸਮੇਤ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਮੌਜੂਦ ਰਹੇ। ਨਸ਼ਾ ਤਸਕਰ ਖਿਲਾਫ ਨਾ ਸਿਰਫ ਪੰਜਾਬ, ਸਗੋਂ ਹਿਮਾਚਲ ਪ੍ਰਦੇਸ਼ ਵਿੱਚ ਵੀ ਕਈ ਮਾਮਲੇ ਦਰਜ ਹਨ। ਐਸਪੀ ਰਜਿੰਦਰ ਸ਼ਰਮਾ ਨੇ ਦੱਸਿਆ ਕਿ ਪ੍ਰੇਮ ਨਗਰ ਵਿੱਚ ਸਥਿਤ ਨਸ਼ਾ ਤਸਕਰ ਅਤੇ ਆਰਮਜ਼ ਐਕਟ ਦੇ ਕੇਸਾਂ ਵਿੱਚ ਨਾਮਜ਼ਦ ਆਰੋਪੀ ਦੇ ਘਰ ਤੇ ਬੁਲਡੋਜ਼ਰ ਚਲਾ ਕੇ ਕਾਰਵਾਈ ਕੀਤੀ ਗਈ। ਇਸ ਤਸਕਰ ਖਿਲਾਫ ਪਠਾਨਕੋਟ ਅਤੇ ਹਿਮਾਚਲ ਪ੍ਰਦੇਸ਼ ਵਿੱਚ ਕੁੱਲ 7 ਅਪਰਾਧਿਕ ਮਾਮਲੇ ਦਰਜ ਹਨ। ਉਹਨਾਂ ਜ਼ੋਰ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਨਸ਼ਾ ਤਸਕਰਾਂ ਖਿਲਾਫ ਮੁਹਿੰਮ ਜਾਰੀ ਰਹੇਗੀ ਅਤੇ ਇਸ ਤਰ੍ਹਾਂ ਦੀ ਕਾਰਵਾਈਆਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ। ਪ੍ਰਸ਼ਾਸਨ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਨਸ਼ੇ ਦੀ ਕਿਸੇ ਵੀ ਸਰਗਰਮੀ ਵਿੱਚ ਸ਼ਾਮਲ ਨਾ ਹੋਣ।
ਦੀਪਕ ਉਰਫ ਸੌਰਵ ਨਾਂ ਦਾ ਲੜਕਾ ਆ, ਪ੍ਰੇਮ ਨਗਰ ਪਠਾਨਕੋਟ ਵਿੱਚ ਰਹਿੰਦਾ, ਜਿਹੜਾ ਇਹਨੇ ਆਪਣੇ ਇੱਥੇ ਆਪਣਾ ਇਲੀਗਲ ਮਕਾਨ ਬਣਾਇਆ ਹੋਇਆ, ਇਹਦੀ ਕੰਪੀਟੈਂਟ ਅਥਾਰਟੀ ਤੋਂ ਇਹਨੂੰ ਤੋੜਨ ਦਾ ਹੁਕਮ ਹੋਇਆ, ਜਿਹਦੇ ਵਾਸਤੇ ਪੁਲਿਸ ਹੈਲਪ ਦਿੱਤੀ ਜਾ ਰਹੀ ਹੈ। ਜੋ ਇਹਦੇ ਖਿਲਾਫ ਐਨਡੀਪੀਐਸ ਦੇ, ਨਸ਼ੇ ਦੇ, ਗੋਲੀਆਂ ਦੇ ਹਿਮਾਚਲ, ਪਠਾਨਕੋਟ, ਗੁਰਦਾਸਪੁਰ ਕਾਫੀ ਪਰਚੇ ਦਰਜ ਆ। ਦੋ ਲੁੱਟਾਂ ਖੋਹਾਂ ਦੇ ਪਰਚੇ ਦਰਜ ਆ, 25 ਜਾਂ 59 ਦੇ ਪਰਚੇ ਦਰਜ ਆ। ਉਹ ਇਹਦਾ ਕੋਈ ਹੋਰ ਸੋਰਸ, ਨਸ਼ੇ ਵਾਲੇ ਤੋਂ ਇਲਾਵਾ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ। ਤੇ ਇਹਦਾ ਜਾਬਤੇ ਅਨੁਸਾਰ ਅੱਜ ਪੁਲਿਸ ਹੈਲਪ ਦਿੱਤੀ ਗਈ ਆ, ਜਿਹਦੇ ਨਾਲ ਇਹਦਾ ਘਰ ਡਿਮੋਲਿਸ਼ ਕੀਤਾ ਜਾ ਰਿਹਾ।
ਜਿਹੜੇ ਇਸ ਕਾਰੋਬਾਰ ਨਾਲ ਲਿਪਤ ਹੈ ਉਹਨਾਂ
ਜਿਹੜਾ ਇਲੀਗਲ ਕੰਮ ਹੈ, ਨਸ਼ਿਆਂ ਦੇ ਕੰਮ ਤੋਂ ਜੇ ਕੋਈ ਇਦਾਂ ਦਾ ਬਣਾਊਗਾ ਤਾਂ ਉਹ ਜਾਬਤੇ ਅਨੁਸਾਰ ਉਹਨੂੰ ਡਿਮੋਲਿਸ਼ ਕਰਨ ਦੀ ਕਾਰਵਾਈ ਕੀਤੀ ਜਾਊਗੀ।
ਜੇਕਰ ਦੇਖਿਆ ਜਾਏ, ਕਿੰਨੇ ਪਰਚੇ ਦਰਜ ਸੀਗੇ ਇਸ ਤੇ?
ਇਹ ਤੇ ਕਰੀਬ 8 ਪਰਚੇ ਦਰਜ ਆ। ਦੋ ਐਨਡੀਪੀਐਸ ਦੇ ਨਸ਼ਿਆਂ ਦੇ ਹਿਮਾਚਲ ਵਿੱਚ ਵੀ ਪਰਚੇ ਦਰਜ ਆ, ਗੋਲੀਆਂ ਕੈਪਸੂਲਾਂ ਦੇ ਪਰਚੇ ਦਰਜ ਆ, 25 ਜਾਂ 59 ਦੇ ਪਰਚੇ ਦਰਜ ਆ।
ਕੋਈ ਹੋਰ ਵੀ ਇਹੋ ਜਿਹੀਆਂ ਕਾਰਵਾਈ ਕੀਤੀ ਜਾਵੇ?
ਪਠਾਨਕੋਟ ਦੀ ਪਹਿਲਾਂ ਵੀ ਅਸੀਂ 2 ਦਿਨ ਪਹਿਲਾਂ ਵੀ ਅਸੀਂ ਸੁਜਾਨਪੁਰ ਇੱਕ ਕਾਰਵਾਈ ਕੀਤੀ ਸੀ, ਹੋਰ ਵੀ ਦੋ ਤਿੰਨ ਜਗ੍ਹਾ ਅਸੀਂ ਕੀਤੀ ਆ ਔਰ ਕਈ ਪ੍ਰੋਸੈਸ ਵਿੱਚ ਆ। ਜਿਹੜਾ ਪ੍ਰੋਸੈਸ ਪੂਰਾ ਹੋ ਜਾਊਗਾ, ਜੋ ਵੀ ਜਿੱਦਾਂ ਵੀ ਆਰਡਰ ਆਉਣਗੇ, ਉਹਦੇ ਅਕੋਰਡਿੰਗਲੀ ਜਿਹੜੇ ਨਸ਼ੇ ਸਮਗਲਰ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
ਸਰ, ਦੇਖਣ ਚ ਆਇਆ ਜਿਹੜੇ ਕਬਜ਼ੇ ਪਹਿਲਾਂ ਹੈਗੇ ਸੀ, ਫਿਰ ਉਹਨਾਂ ਤੇ ਕੰਸਟਰਕਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਮੈਂ ਕੋਈ ਇੱਦਾਂ ਦਾ ਸਾਡੇ ਨੋਟਿਸ 'ਚ ਨਹੀਂ ਹੈਗਾ ਕੋਈ।
Star News Punjabi TV ਲਈ ਪਠਾਨਕੋਟ ਤੋਂ ਕੰਬਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.